ਹਾਂਜੀ ਦੋਸਤੋ, M D job alert channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਸਤਾਰਾਂ ਤਰ੍ਹਾਂ ਦੀਆਂ ਵੱਖ-ਵੱਖ ਪੋਸਟਾਂ ਸੰਬੰਧੀ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜੀ। ਪੰਜਾਬ ਸਰਕਾਰ ਖੇਡ ਵਿਭਾਗ ਭਰਤੀ ਆ ਚੁੱਕੀ ਹੈ। ਬਹੁਤ ਤਰ੍ਹਾਂ ਦੀਆਂ ਪੋਸਟਾਂ ਨੇ, ਅਲੱਗ-ਅਲੱਗ ਪੋਸਟਾਂ ਲਈ ਅਲੱਗ-ਅਲੱਗ ਤਨਖਾਹ ਹੈਗੀ ਹੈ। ਤੀਹ ਹਜ਼ਾਰ ਤੋਂ ਤਨਖਾਹ ਸ਼ੁਰੂ ਹੈਗੀ ਹੈ। ਤੀਹ ਹਜ਼ਾਰ, ਚਾਲੀ ਹਜ਼ਾਰ, ਪੰਜਾਹ ਹਜ਼ਾਰ, ਸੱਠ ਹਜ਼ਾਰ, ਇੱਕ ਲੱਖ ਪਚੱਤਰ ਹਜ਼ਾਰ, ਵੱਖ-ਵੱਖ ਪੋਸਟਾਂ ਲਈ ਵੱਖ-ਵੱਖ ਤਨਖਾਹ ਹੈਗੀ ਹੈ ਜੀ। ਪੂਰੀ ਜਾਣਕਾਰੀ ਇਸ ਵੀਡੀਓ ਦੇ ਵਿੱਚ ਹੈਗੀ ਹੈ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ, ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਅਤੇ ਬੈਲ ਆਈਕਨ ਨੂੰ ਕਰ ਦਿਓ ਪ੍ਰੈਸ, ਤਾਂ ਜੋ ਪੰਜਾਬ ਵਿੱਚ ਆਉਣ ਵਾਲੀ ਹਰ ਇੱਕ ਸਰਕਾਰੀ ਜਾਂ ਪ੍ਰਾਈਵੇਟ ਨੌਕਰੀ ਦੀ ਜਾਣਕਾਰੀ ਤੁਹਾਨੂੰ ਸਭ ਨੂੰ ਸਭ ਤੋਂ ਪਹਿਲਾਂ ਮਿਲ ਸਕੇ। ਦੋਸਤੋ, ਕਈ ਵਾਰ ਤੁਸੀਂ ਰੀਲ ਦੇਖ ਰਹੇ ਹੁੰਦੇ ਹੋ ਤਾਂ ਉਹ ਸ਼ਾਰਟ ਹੁੰਦੀ ਹੈ, ਉਸ ਦੇ ਵਿੱਚ ਪੂਰੀ ਇਨਫੋਰਮੇਸ਼ਨ ਨਹੀਂ ਆ ਪਾਉਂਦੀ। ਤਾਂ ਕਰਕੇ ਤੁਹਾਨੂੰ ਬੇਨਤੀ ਹੈਗੀ ਹੈ ਕਿ ਤੁਸੀਂ ਸਾਡੇ ਚੈਨਲ ਦੇ ਉੱਤੇ ਜਾ ਕੇ ਪੂਰੀ ਵੀਡੀਓ ਦੇਖ ਲਿਆ ਕਰੋ। ਰੀਲ ਦੇ ਵਿੱਚ ਸਿਰਫ ਸ਼ਾਰਟ ਹੁੰਦਾ ਹੈਗਾ ਜੀ, ਉਹ ਰੀਲ ਨੂੰ ਤੁਸੀਂ ਦੇਖ ਕੇ ਉਸ ਸੰਬੰਧੀ ਪੂਰੀ ਵੀਡੀਓ ਸਾਡੇ ਚੈਨਲ ਦੇ ਉੱਤੇ ਦੇਖ ਲਿਆ ਕਰੋ। ਅਤੇ ਸਾਡਾ ਇੱਕ Telegram channel ਵੀ ਹੈ, WhatsApp channel ਵੀ ਹੈਗਾ ਜੀ, ਲਿੰਕ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਹੈ, ਉਹਨਾਂ ਨੂੰ ਤੁਸੀਂ ਜੁਆਇਨ ਕਰ ਲਓ, ਜਿੱਥੇ ਅਸੀਂ ਹਰ ਇੱਕ ਵੀਡੀਓ ਦਾ ਲਿੰਕ ਅਤੇ ਪੀ ਡੀ ਐਫ ਫਾਈਲਾਂ ਵਗੈਰਾ ਸ਼ੇਅਰ ਕਰਦੇ ਰਹਿੰਦੇ ਹਾਂ। ਚਲੋ ਹੁਣ ਆਪਾਂ ਨੋਟੀਫਿਕੇਸ਼ਨ ਵੱਲ ਵਧਦੇ ਹਾਂ। ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜੀ, Department of so Sports, Government of Punjab ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈਗੀ ਹੈ, ਜਿਸ ਦੇ ਵਿੱਚ ਵਾਕ ਇਨ ਇੰਟਰਵਿਊ ਰੱਖੀ ਗਈ ਹੈ ਪੰਜਾਬ ਸਪੋਰਟਸ ਮੈਡੀਕਲ ਕੈਡਰੇ ਦੇ ਵਿੱਚ ਜੀ। ਸਪੋਰਟਸ ਡਿਪਾਰਟਮੈਂਟ ਪੰਜਾਬ ਵੱਲੋਂ ਐਲੀਜੀਬਲ ਕੈਂਡੀਡੇਟਸ ਤੋਂ ਅਰਜ਼ੀਆਂ ਦੀ ਮੰਗ ਕੀਤੀ ਗਈ ਹੈ ਅਤੇ ਇੰਟਰਵਿਊ ਲਈ ਬੁਲਾਇਆ ਗਿਆ ਹੈਗਾ ਜੀ, ਜਿਸ ਦੇ ਵਿੱਚ ਹੇਠ ਲਿਖੀਆਂ ਪੋਸਟਾਂ ਅਨਾਉਂਸ ਕੀਤੀਆਂ ਗਈਆਂ ਨੇ। ਅਤੇ ਤੁਹਾਨੂੰ ਦੱਸ ਦਈਏ ਕਿ ਇਨੀਸ਼ੀਅਲੀ ਕੰਟਰੈਕਟ ਬੇਸ ਦੇ ਉੱਤੇ ਪੋਸਟਾਂ ਨੇ ਤਿੰਨ ਸਾਲ ਦੇ ਲਈ ਜੀ। ਸਭ ਤੋਂ ਪਹਿਲੀ ਪੋਸਟ ਦੀ ਗੱਲ ਕਰੀਏ, ਡਿਪਟੀ ਡਾਇਰੈਕਟਰ ਦੀ ਪੋਸਟ ਹੈ, ਇੱਕ ਪੋਸਟ ਅਨਾਉਂਸ ਕੀਤੀ ਗਈ ਹੈਗੀ ਆ, ਇੱਕ ਲੱਖ ਪਚੱਤਰ ਹਜ਼ਾਰ ਤਨਖਾਹ ਹੈਗੀ ਹੈ ਜੀ। ਅਤੇ ਡੇਟ ਆਫ ਇੰਟਰਵਿਊ ਦੀ ਗੱਲ ਕਰੀਏ ਤਾਂ ਸਤਾਰਾਂ ਗਿਆਰਾਂ ਦੋ ਹਜ਼ਾਰ ਪੱਚੀ, ਯਾਨੀ ਕਿ ਸਤਾਰਾਂ ਨਵੰਬਰ ਦੋ ਹਜ਼ਾਰ ਪੱਚੀ ਨੂੰ ਇੰਟਰਵਿਊ ਹੋਵੇਗੀ। ਨੈਕਸਟ ਹੈਗੀ ਹੈ ਜੀ ਸਪੋਰਟਸ ਮੈਡੀਕਲ ਮੈਡੀਸਨ ਸਪੈਸ਼ਲਿਸਟ ਦੀ ਪੋਸਟ ਆ, ਪੋਸਟਾਂ ਦੀ ਗਿਣਤੀ ਤੇਰਾਂ ਹੈਗੀਆਂ, ਇੱਕ ਪੰਦਰਾਂ ਹਜ਼ਾਰ ਤਨਖਾਹ ਦਿੱਤੀ ਜਾਵੇਗੀ ਅਤੇ ਸਤਾਰਾਂ ਨਵ ਨਵੰਬਰ ਦੋ ਹਜ਼ਾਰ ਪੱਚੀ ਨੂੰ ਤੁਹਾਡੀ ਇੰਟਰਵਿਊ ਹੋਵੇਗੀ। ਉਸ ਤੋਂ ਬਾਅਦ ਹੈ ਸਪੋਰਟਸ ਨਿਊਟ੍ਰੀਸ਼ਨਿਸਟ ਦੀ ਪੋਸਟ, ਇੱਕ ਪੋਸਟ ਅਨਾਉਂਸ ਕੀਤੀ ਗਈ ਹੈ ਜੀ, ਸੱਠ ਹਜ਼ਾਰ ਤਨਖਾਹ ਦਿੱਤੀ ਜਾਵੇਗੀ, ਅਠਾਰਾਂ ਅਤੇ ਉੱਨੀ ਨਵੰਬਰ ਦੋ ਹਜ਼ਾਰ ਪੱਚੀ ਨੂੰ ਤੁਹਾਡੀ ਜੋ ਇੰਟਰਵਿਊ ਹੋਵੇਗੀ। ਸਪੋਰਟਸ ਸਾਈਕੋਲੋਜਿਸਟ ਦੀ ਪੋਸਟ ਹੈ ਜੀ, ਇੱਕ ਪੋਸਟ ਅਨਾਉਂਸ ਕੀਤੀ ਗਈ ਹੈਗੀ ਆ, ਸੱਠ ਹਜ਼ਾਰ ਤਨਖਾਹ ਦਿੱਤੀ ਜਾਵੇਗੀ, ਅਠਾਰਾਂ ਅਤੇ ਉੱਨੀ ਨਵੰਬਰ ਨੂੰ ਤੁਹਾਡੀ ਇੰਟਰਵਿਊ ਹੋਵੇਗੀ। ਨੈਕਸਟ ਹੈਗੀ ਹੈ ਜੀ ਯੋਗਾ ਐਕਸਪਰਟ ਦੀ ਪੋਸਟ ਹੈ, ਪੋਸਟਾਂ ਦੀ ਗਿਣਤੀ ਇੱਕ ਹੈਗੀ ਆ, ਸੱਠ ਹਜ਼ਾਰ ਤਨਖਾਹ ਦਿੱਤੀ ਜਾਵੇਗੀ, ਅਠਾਰਾਂ ਤੋਂ ਉੱਨੀ ਨਵੰਬਰ ਤੁਹਾਡੀ ਜੋ ਹੈਗੀ ਹੈ ਇੰਟਰਵਿਊ ਹੋਵੇਗੀ। ਫਿਜ਼ੀਕਲ ਸਪੋਰਟਸ ਟ੍ਰੇਨਰ ਦੀ ਪੋਸਟ ਹੈ, ਪੋਸਟਾਂ ਦੀ ਗਿਣਤੀ ਤੇਰਾਂ ਹੈਗੀ ਆ, ਸੱਠ ਹਜ਼ਾਰ ਤਨਖਾਹ ਦਿੱਤੀ ਜਾਵੇਗੀ, ਅਠਾਰਾਂ ਅਤੇ ਉੱਨੀ ਨਵੰਬਰ ਨੂੰ ਜੋ ਕਿ ਹੈ ਤੁਹਾਡੀ ਇੰਟਰਵਿਊ ਹੋਵੇਗੀ। ਨੈਕਸਟ ਪੋਸਟ ਹੈਗੀ ਹੈ ਜੀ ਫਾਰਮਾਸਿਸਟ ਦੀ ਪੋਸਟ, ਪੋਸਟਾਂ ਦੀ ਗਿਣਤੀ ਇੱਕ ਹੈਗੀ ਆ, ਪੰਜਾਹ ਹਜ਼ਾਰ ਤਨਖਾਹ ਦਿੱਤੀ ਜਾਵੇਗੀ, ਅਠਾਰਾਂ ਤੋਂ ਉੱਨੀ ਨਵੰਬਰ ਦੋ ਹਜ਼ਾਰ ਪੱਚੀ ਨੂੰ ਤੁਹਾਡੀ ਇੰਟਰਵਿਊ ਹੋਵੇਗੀ। ਨੈਕਸਟ ਹੈਗੀ ਆ ਲੈਬ ਟੈਕਨੀਸ਼ੀਅਨ ਦੀ ਪੋਸਟ, ਪੋਸਟਾਂ ਦੀ ਗਿਣਤੀ ਦੋ ਹੈਗੀ ਆ, ਪੰਜਾਹ ਹਜ਼ਾਰ ਤਨਖਾਹ ਰੱਖੀ ਗਈ ਹੈਗੀ ਹੈ, ਅਠਾਰਾਂ ਤੋਂ ਉੱਨੀ ਨਵੰਬਰ, ਅਠਾਰਾਂ ਤੇ ਉੱਨੀ ਨਵੰਬਰ ਨੂੰ ਤੁਹਾਡੀ ਇੰਟਰਵਿਊ ਹੋਵੇਗੀ ਜੀ। ਨੈਕਸਟ ਹੈਗੀ ਜੀ ਐਕੂਪ੍ਰੈਸ਼ਰ ਦੀ ਪੋਸਟ ਹੈ ਜੀ, ਜਿਸ ਦੇ ਵਿੱਚ ਇੱਕ ਪੋਸਟ ਅਨਾਉਂਸ ਕੀਤੀ ਗਈ ਹੈ, ਪੰਤਾਲੀ ਹਜ਼ਾਰ ਤਨਖਾਹ ਦਿੱਤੀ ਜਾਵੇਗੀ। ਅਠਾਰਾਂ ਤੇ ਉੱਨੀ ਨਵੰਬਰ ਦੋ ਹਜ਼ਾਰ ਪੱਚੀ ਨੂੰ ਤਨਖਾਹ ਜੋ ਕਿ ਇੰਟਰਵਿਊ ਹੋਵੇਗੀ। ਸਪੋਰਟਸ ਫਿਜ਼ੀਓਥੈਰੇਪਿਸਟ ਦੀ ਪੋਸਟ ਹੈ ਜੀ, ਜਿਸ ਦੇ ਵਿੱਚ ਪੋਸਟਾਂ ਦੀ ਗਿਣਤੀ ਤੇਈ ਹੈਗੀ ਆ, ਪੰਤਾਲੀ ਹਜ਼ਾਰ ਤਨਖਾਹ ਦਿੱਤੀ ਜਾਵੇਗੀ। ਵੀਹ ਅਤੇ ਇੱਕੀ ਨਵੰਬਰ ਨੂੰ ਤੁਹਾਡੀ ਇੰਟਰਵਿਊ ਹੋਵੇਗੀ। ਨੈਕਸਟ ਹੈਗੀ ਹੈ ਜੀ ਸਪੋਰਟਸ ਫਿਜ਼ੀਓਥੈਰੇਪਿਸਟ ਅਸਿਸਟੈਂਟ ਦੀ ਪੋਸਟ ਹੈ, ਤੇਈ ਹਜ਼ਾਰ ਤੇਈ ਪੋਸਟਾਂ ਅਨਾਉਂਸ ਕੀਤੀਆਂ ਗਈਆਂ ਨੇ, ਚਾਲੀ ਹਜ਼ਾਰ ਤਨਖਾਹ ਹੋਵੇਗੀ ਜੀ। ਵੀਹ ਅਤੇ ਇੱਕੀ ਨਵੰਬਰ ਨੂੰ ਤੁਹਾਡੀ ਇੰਟਰਵਿਊ ਹੋਵੇਗੀ। ਨੈਕਸਟ ਹੈ ਜੀ ਸਪੋਰਟਸ ਸਪੋਰਟਸ ਫਿਜ਼ੀਓਲੋਜਿਸਟ ਫਿਜ਼ੀਓਲੋਜਿਸਟ ਅਸਿਸਟੈਂਟ ਦੀ ਪੋਸਟ ਹੈ, ਇੱਕ ਪੋਸਟ ਅਨਾਉਂਸ ਕੀਤੀ ਗਈ ਹੈ, ਚਾਲੀ ਹਜ਼ਾਰ ਤਨਖਾਹ ਦਿੱਤੀ ਜਾਵੇਗੀ। ਛੱਬੀ ਅਤੇ ਛੱਬੀ ਤੋਂ ਅਠਾਈ ਨਵੰਬਰ ਤੱਕ ਜੋ ਕਿ ਹੈ ਇੰਟਰਵਿਊ ਲਈ ਜਾਵੇਗੀ ਜੀ। ਐਂਥਰੋਪੋਮੈਟਰੀ ਅਸਿਸਟੈਂਟ ਦੀ ਪੋਸਟ ਹੈ ਜੀ, ਪੋਸਟਾਂ ਦੀ ਗਿਣਤੀ ਇੱਕ ਹੈਗੀ ਹੈ, ਚਾਲੀ ਹਜ਼ਾਰ ਤਨਖਾਹ ਦਿੱਤੀ ਜਾਵੇਗੀ। ਛੱਬੀ ਤੋਂ ਅਠਾਈ ਨਵੰਬਰ ਤੱਕ ਜੋ ਕਿ ਹੈ ਇੰਟਰਵਿਊ ਲਈ ਜਾਵੇਗੀ। ਚੌਦ੍ਹਵੇਂ ਨੰਬਰ ਦੇ ਉੱਤੇ ਈ ਸੀ ਜੀ ਟੈਕਨੀਸ਼ੀਅਨ ਦੀ ਪੋਸਟ ਹੈ, ਪੋਸਟਾਂ ਦੀ ਗਿਣਤੀ ਇੱਕ ਹੈਗੀ ਹੈ, ਚਾਲੀ ਹਜ਼ਾਰ ਤਨਖਾਹ ਦਿੱਤੀ ਜਾਵੇਗੀ। ਛੱਬੀ ਤੋਂ ਅਠਾਈ ਨਵੰਬਰ ਤੱਕ ਇੰਟਰਵਿਊ ਹੋਵੇਗੀ। ਬਾਇਓ ਮੈਕੈਨਿਕ ਅਸਿਸਟੈਂਟ ਦੀ ਪੋਸਟ ਹੈ, ਪੋਸਟਾਂ ਦੀ ਗਿਣਤੀ ਤੇਰਾਂ ਹੈਗੀ ਹੈ, ਚਾਲੀ ਹਜ਼ਾਰ ਤਨਖਾਹ ਦਿੱਤੀ ਜਾਵੇਗੀ। ਛੱਬੀ ਤੋਂ ਅਠਾਈ ਨਵੰਬਰ ਦੋ ਹਜ਼ਾਰ ਪੱਚੀ ਤੱਕ ਜੋ ਇੰਟਰਵਿਊ ਲਈ ਜਾਵੇਗੀ। ਨਰਸਿੰਗ ਅਸਿਸਟੈਂਟ ਕਲੀਨਿਕ ਅਸਿਸਟੈਂਟ ਦੀ ਪੋਸਟ ਹੈ, ਪੋਸਟਾਂ ਦੀ ਗਿਣਤੀ ਤੇਰਾਂ ਹੈਗੀ ਹੈ, ਚਾਲੀ ਹਜ਼ਾਰ ਤਨਖਾਹ ਦਿੱਤੀ ਜਾਵੇਗੀ। ਛੱਬੀ ਤੋਂ ਅਠਾਈ ਨਵੰਬਰ ਤੱਕ ਤੁਹਾਡੀ ਇੰਟਰਵਿਊ ਲਈ ਜਾਵੇਗੀ। ਡਾਟਾ ਐਨਾਲਿਸਟ ਦੀ ਪੋਸਟ ਹੈ, ਪੋਸਟਾਂ ਦੀ ਗਿਣਤੀ ਇੱਕ ਹੈਗੀ ਹੈ, ਤੀਹ ਹਜ਼ਾਰ ਤਨਖਾਹ ਦਿੱਤੀ ਜਾਵੇਗੀ ਜੀ। ਛੱਬੀ ਤੋਂ ਅਠਾਈ ਨਵੰਬਰ ਤੱਕ ਜੋ ਕਿ ਤੁਹਾਡੀ ਇੰਟਰਵਿਊ ਲਵੀ ਲਈ ਜਾਵੇਗੀ ਜੀ। ਅਤੇ ਸਾਰੇ ਹੀ ਦਸਤਾਵੇਜ਼ ਜੋ ਕਿ ਐਪਲੀਕੈਂਟਸ ਹੋਣਗੇ, ਸਾਰੇ ਦਸਤਾਵੇਜ਼, ਬਾਇਓਡਾਟਾ ਓਰੀਜਨਲ ਅਤੇ ਸੈਲਫ ਅਟੈਸਟਡ ਕਾਪੀ ਸਾਰਿਆਂ ਦੀ ਕੁਆਲੀਫਿਕੇਸ਼ਨ ਦੀ, ਐਕਸਪੀਰੀਅੰਸ ਜਾਂ ਅਦਰ ਰੈਲੇਵੈਂਟ ਡਾਕੂਮੈਂਟਸ ਨਾਲ ਲੈ ਕੇ ਜ਼ਰੂਰੀ ਪਹੁੰਚਣਾ ਹੈਗਾ ਜੀ, ਅਤੇ ਇੱਕ ਪਾਸਪੋਰਟ ਸਾਈਜ਼ ਫੋਟੋਗ੍ਰਾਫ ਵੀ ਲੈ ਕੇ ਜਾਣੀ ਹੈਗੀ ਹੈ। ਵਾਕ ਇਨ ਇੰਟਰਵਿਊ ਰੱਖੀ ਗਈ ਹੈ ਨੌ ਵਜੇ ਸਵੇਰੇ, ਜੋ ਕਿ Office of the Special Chief Secretary, Sports and Youth Service, room number ਦੋ ਸੌ ਸਤਾਈ, Punjab Civil Secretariat two, Sector nine, Chandigarh ਵਿਖੇ ਹੋਵੇਗੀ ਜੀ। ਜੇ ਤੁਸੀਂ ਹੋਰ ਇਸ ਦੀ ਕੁਆਲੀਫਿਕੇਸ਼ਨ ਜਾਂ ਐਕਸਪੀਰੀਅੰਸ ਬਾਰੇ ਜਾਣਨਾ ਚਾਹੁੰਦੇ ਹੋ ਤਾਂ ਇਹਨਾਂ ਦੇ service rules, Punjab Sports Medical Cadre Rules ਦੋ ਹਜ਼ਾਰ ਚੌਵੀ ਦੇ ਵਿੱਚ ਜਾ ਕੇ ਤੁਸੀਂ ਡਾਊਨਲੋਡ ਬਟਨ ਦੇ ਉੱਤੇ ਕਲਿੱਕ ਕਰਨਾ, ਜੋ ਕਿ ਇਹਨਾਂ ਦੀ ਆਫੀਸ਼ੀਅਲ ਵੈਬਸਾਈਟ ਦੇ ਉੱਤੇ P B sports dot punjab dot G O V dot in ਦੇ ਉੱਤੇ ਮਿਲ ਜਾਵੇਗਾ। ਸੀਰੀਅਲ ਨੰਬਰ ਤੁਸੀਂ ਉੱਨੀ ਚੈੱਕ ਕਰ ਸਕਦੇ ਹੋ। ਜੇ ਤੁਹਾਡੇ ਕੋਲ ਤੁਹਾਡੀ ਕੋਈ ਵੀ ਕੁਐਰੀ ਹੈਗੀ ਹੈ ਤਾਂ ਤੁਸੀਂ ਡਾਕਟਰ ਐਸ ਪੀ ਆਨੰਦ ਕੁਮਾਰ ਚੁਰਾਨਵੇਂ ਇੱਕ ਸੌ ਤਿਹੱਤਰ ਚੁਰਾਸੀ ਚਾਰ ਸੌ ਚੌਦਾਂ ਦੇ ਉੱਤੇ ਸੰਪਰਕ ਕਰ ਸਕਦੇ ਹੋ ਜਾਂ doctor Manjeet Singh, Director of Sports Medicine, ਨੱਬੇ ਚਾਰ ਸੌ ਸਤਾਰਾਂ ਸਤੱਤਰ ਇੱਕ ਸੌ ਸੱਤ ਦੇ ਉੱਤੇ ਸੰਪਰਕ ਕਰ ਸਕਦੇ ਹੋ। ਇਹ ਸੀ ਅੱਜ ਦਾ ਨੋਟੀਫਿਕੇਸ਼ਨ। ਵੀਡੀਓ ਨੂੰ ਲਾਈਕ, ਸ਼ੇਅਰ ਕਰਨਾ ਨਾ ਭੁੱਲਣਾ ਜੀ। ਹੁਣ ਮਿਲਦੇ ਹਾਂ ਨਵੀਆਂ ਪੋਸਟਾਂ ਦੇ ਨਾਲ, ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਲਈ ਜੀ ਰੱਬ ਰਾਖਾ।
ਰੱਬ ਰਾਖਾ।